ਓਹੋ, ਘਰੇ ਆਉਂਦੇ ਕਿੰਨੀ ਭੈੜੀ ਬੋ ਆਉਂਦੀ ਆ। ਇਹਦੀ ਆਉਂਦੀ ਆ। ਜਦੋਂ ਦੀ ਠੰਡ ਸ਼ੁਰੂ ਹੋਈ, ਇਹ ਨਹਾਤਾ ਹੀ ਨਹੀਂ ਇੱਕ ਵਾਰੀ। ਓਏ ਉੱਠ ਕੇ ਭਰਾਵਾ ਨਹਾ ਲਾ ਗੁਰੂਆ, ਕਿਉਂ ਮਾਰਨਾ ਲਿਆ ਈ?
ਉਰੇ ਆ ਓਏ। 100 ਡਾਲਰ ਲੱਗਣਾ ਈ, ਛਾਲਾਂ ਮਾਰ ਮਾਰ ਕੇ ਨਹਾਊਗਾ।
ਪੱਕੀ ਗੱਲ ਐ, ਨਵਾ ਦੇਂਗਾ ਇਹਨੂੰ?
ਮੈਂ ਨਹੀਂ ਸਾਲੇ ਨਵਾਉਣਾ, ਛਾਲਾਂ ਮਾਰ ਮਾਰ ਆਪ ਨਹਾਊਗਾ। ਕੰਮ ਹੀ ਮੈਂ ਇਹੋ ਜਿਹਾ ਕਰ ਦੇਣਾ ਐ। ਇਹਦਾ ਨੰਬਰ ਦੇ।
ਹੈਲੋ ਜਾਨੂ।
ਤੁਸੀਂ ਕੌਣ?
ਹਾਏ, ਕਿਸੇ ਮੁੰਡੇ ਨੂੰ ਰੋਂਗ ਨੰਬਰ ਲੱਗ ਗਿਆ। ਚਲੋ ਤੁਸੀਂ ਮੇਰੇ ਸਭ ਕੁਝ ਹੋ ਫਿਰ ਅੱਜ ਤੋਂ। ਮੈਨੂੰ ਉਹ ਮੁੰਡੇ ਪਸੰਦ ਆ ਜਿਹੜੇ ਨਹਾ ਧੋ ਕੇ ਰਹਿੰਦੇ ਆ।
ਹਾਂਜੀ।
ਮੇਰੇ ਪਾਪਾ ਦੀ ਤੇ ਮੰਮਾ ਦੀ ਹੋਰ ਕੋਈ ਡਿਮਾਂਡ ਨਹੀਂ ਹੈਗੀ। ਤੁਸੀਂ ਮੇਰੇ ਕਰਕੇ ਨਹਾਓਗੇ?
ਮੈਂ ਹੁਣੇ ਨਹਾ ਕੇ ਆਇਆ, ਵਾਲਾਂ ਤੇ ਜੈਲ ਲਾ ਕੇ ਆਇਆ। ਹੈਲੋ, ਹਾਂ ਬੁੱਗੇ, ਉਹ ਮੈਂ ਸਟਾਈਲ ਹੱਬ ਵਾਲਿਆਂ ਦੀ ਮਾਲਟਨ ਵਾਲੀ ਨਵੀਂ ਲੋਕੇਸ਼ਨ ਤੇ ਆਇਆ ਤੇ ਇੱਥੇ ਸਿਰਫ ਮੈਂ 15 ਡਾਲਰ ਦੇ ਵਿੱਚ ਹੇਅਰ ਕਟਿੰਗ ਕਰਾਈ ਐ। ਮੈਂ 2 ਮਿੰਟ 'ਚ ਤੇਰੇ ਕੋਲ ਨਹਾ ਕੇ ਆ ਗਿਆ। ਵਾਹ, ਅੱਜ ਚੱਲੇ ਜੱਟ ਨਹਾਉਣ। ਹਾਏ, ਅੱਜ ਤੇ ਪਿਆਰ ਨੇ ਨਵਾ ਹੀ ਦਿੱਤਾ।
ਹੈਲੋ।
ਹੈਲੋ।
ਹਾਂਜੀ ਜਾਨੂ, ਪਿਆਰ ਤੇ ਅੰਨ੍ਹਾ ਹੁੰਦਾ ਆ ਨਾ। ਚਲੋ ਤੁਸੀਂ ਪਿਆਰ 'ਚ ਨਹਾ ਲਿਆ, ਰਿਕਾਰਡ ਪੈਦਾ ਕਰਤਾ। ਤੁਸੀਂ 100
ਤੁਸੀਂ 100 ਡਾਲਰ ਦਿਓ ਵੀਰੇ। ਕਿੱਥੇ ਜਾਨੂ ਉੱਡ ਗਈ, ਜਾਨੂ ਉੱਡ ਗਈ।
दुश्मन न करे दोस्त ने वो काम किया है।
ਇਹ ਕਿੱਧਰ ਗਿਆ ਇਹ? ਪਰੇ ਉਹ ਥੋੜ੍ਹੀ ਜਿਹੀ ਥਾਂ ਛੱਡ, ਇਹਨੇ ਸਾਲੇ ਨੇ ਸਿਰ ਤੇ ਰੱਖਣਾ ਸ਼ੁਰੂ ਕਰ ਦੇਣਾ ਸਮਾਨ। ਅੱਕਿਆ ਸੜਿਆ। ਗਰੋਸਰੀ ਲੈਣ ਗਿਆ ਸੀ?
ਤੁਸੀਂ ਵਿਹਲੇ ਹੋ, ਕੋਈ ਕੰਮ ਨਹੀਂ ਕਰਨਾ। ਮੈਂ ਗਰੋਸਰੀ ਲੈ ਕੇ ਆਇਆ ਤੁਹਾਨੂੰ, ਇੰਨਾ ਨਹੀਂ ਕਿਤੇ ਮੈਂ ਗਰੋਸਰੀ ਅੰਦਰ ਕਰਵਾ ਦਾਂ ਤੇ ਜਾਂ ਪਾਣੀ ਪੂਣੀ ਪਿਆ ਦਾਂ ਕੋਈ।
ਵੀਰੇ, ਮੈਂ ਤੁਹਾਨੂੰ ਪਾਣੀ ਪਿਆਉਣਾ, ਖਲੋ।
ਉਹ ਪਾਣੀ ਪਿਆਉਣਾ, ਐਡਾ ਸਾਲਾ ਪਿਆਸਾ ਕਊਆ ਏ। ਆ ਦੋ ਦੋ ਆਟੇ ਕਾਹਤੋਂ ਲੈ ਕੇ ਆਇਆ?
ਵੀਰ, ਸਸਤਾ ਲੱਗਿਆ ਤਾਂ ਕਰਕੇ ਲੈ ਕੇ ਆਇਆ ਵਾਂ।
ਉਹ ਵੀਰ, ਰੋਟੀ ਤਾਂ ਆਪਾਂ ਕਦੀ ਪੱਲੋਂ ਖਾਧੀ ਨਹੀਂ ਬਣਾ ਕੇ। ਤੂੰ ਆਪਣੇ ਯਾਰਾਂ ਦੋਸਤਾਂ ਨਾਲ ਠੂੰਗੇ ਮਾਰ ਮਾਰ ਖਾ ਲੈਂਦਾ ਏ। ਇਹ ਓਦਾਂ ਬਾਹਰੋਂ ਮੰਗ ਮੁੰਗ ਕੇ ਖਾਂਦਾ ਏ। ਤੇ ਮੇਰੀ ਤੇ ਗੱਲ ਹੀ ਛੱਡ, ਮੈਨੂੰ ਤੇ ਫਿਰ ਕਈ ਭੈਣਾਂ ਬੈਠੀਆਂ ਖਵਾਉਣ ਨੂੰ। <laughs> ਇਹ ਵਾਪਸ ਕਰ ਰਿਹਾ, ਇਹ ਨਹੀਂ ਚਾਹੀਦਾ। ਆ ਚੱਲ ਦਾਲਾਂ ਠੀਕ ਐ, ਚੱਲ ਜਾਣਗੀਆਂ। ਲੂਣ ਵੀ ਠੀਕ ਆ। ਆ ਦੱਸ ਮੈਗੀ, ਕਿ ਕੌਣ ਮੈਗੀ ਬਣਾਉਂਦਾ ਏ? ਇਹ ਵੀ ਵਾਪਸ ਕਰ ਰਿਹਾ ਵੀਰੇ, ਸਾਡੇ ਕੋਲ ਫਾਲਤੂ ਖਰਚੇ ਨਹੀਂ ਹੁੰਦੇ। ਆ ਚੱਲ ਪੱਤੀ ਵੀ ਠੀਕ ਆ, ਵੀ ਰੱਖ ਲਾ। ਆ ਸਾਬਣ, ਸਾਬਣ ਦਾ ਤੇ ਸਾਡੇ ਘਰ ਕੋਈ ਕੰਮ ਹੀ ਨਹੀਂ।
ਬਾਈ, ਇਹ ਨਹਾਉਣ ਦੇ ਕੰਮ ਆਊਗਾ।
ਵੀਰੇ, ਆਪਾਂ ਕਿਹੜਾ ਨਹਾਉਣਾ ਏ? ਆਪਾਂ ਨਹਾਉਣਾ ਹੀ ਨਹੀਂ, ਸਾਰਾ ਸਿਆਲ ਨਹੀਂ ਨਹਾਉਣਾ। ਸਾਬਣ ਵੀ ਵਾਪਸ ਕਰ ਰਿਹਾ। ਸਾਨੂੰ ਵੀਰੇ ਖਰਚੇ ਚਾਹੀਦੇ ਬਚਾਉਣੇ, ਇਹ ਖਰਚੇ ਕਰਾਉਣ ਤੇ ਆਇਆ।
ਇਹਨੇ ਵਿਗਾੜੇ ਤੈਨੂੰ, ਇਹ ਆਪ ਵੀ ਨਹੀਂ ਨਹਾਉਂਦਾ, ਤੈਨੂੰ ਨਹੀਂ ਨਹਾਉਣ ਦਿੰਦਾ।
ਇਹਦੇ ਲਾਗੇ ਬਹਿ ਕੇ ਖੁਰਕ ਜਿਹੀ ਮੈਨੂੰ ਪੈ ਗਈ ਆ।
ਵੀਰ, ਸੱਚੀ ਵਾਪਸ ਕਰਾਂ ਵਾ?
ਆ ਸਾਰਾ ਸਮਾਨ ਦੇ ਕੇ ਤੇ ਬਸ ਖੁਰਕ ਵਾਲੀ ਦਵਾਈ ਲੈ ਆਇਆ।
ਵੀਰੇ, ਤੂੰ ਸਾਨੂੰ ਏਅਰਪੋਰਟ ਤੋਂ ਲੈ ਕੇ ਆਇਆ, ਬਹੁਤ ਬਹੁਤ ਧੰਨਵਾਦ ਤੇਰਾ।
ਵੀਰੇ, ਸਾਨੂੰ ਉਮੀਦ ਨਹੀਂ ਸੀਗੀ ਕਿ ਤੂੰ ਆਏਂਗਾ।
ਉਮੀਦ ਤੇ ਮੈਨੂੰ ਵੀ ਨਹੀਂ, ਪਰ ਤੁਸੀਂ ਹੁਣ ਫੋਨ ਕਰਤਾ, ਲਿਆਉਣਾ ਪਿਆ। ਪਰ ਰਿਸ਼ਤੇਦਾਰਾਂ ਦੇ ਵਿੱਚ ਨੋਕ ਝੋਕ ਚੱਲਦੀ ਰਹਿੰਦੀ ਐ। ਤੁਸੀਂ ਮੇਰੀ ਦੂਰ ਦੀ ਰਿਸ਼ਤੇਦਾਰੀ ਚੋਂ ਜੇ, ਤੁਹਾਨੂੰ ਮੈਂ ਫਿਰ ਵੀ ਏਅਰਪੋਰਟ ਤੋਂ ਲੈ ਕੇ ਆਇਆ। ਪਰਾਂਠੇ ਵਾਲੀ ਗਲੀ, ਇੱਥੇ ਤੁਹਾਨੂੰ ਖਵਾਉਣਾ ਮੈਂ ਪਰਾਂਠੇ, ਤੁਹਾਡੀ ਮੈਂ ਪੂਰੀ ਸੇਵਾ ਕਰੂੰਗਾ। ਉਹ ਲਓ, ਪਰਾਂਠੇ ਆ ਗਏ ਜੇ।
ਇਹ ਸਾਡਾ ਪਨੀਰ ਟਿੱਕਾ ਪਰਾਂਠਾ and this is our chef special butter chicken paratha. Presenting you paneer pasanda and this is our chef special butter chicken. Sir, ਇਹ ਸਾਡਾ ਕਿਟ ਕੈਟ ਪਰਾਂਠਾ, ਤਾਂ ਇਸ ਤੋਂ ਇਲਾਵਾ ਸਾਡੇ ਕੋਲ 100 ਪਲੱਸ ਪਰਾਂਠੇ ਨੇ, veg, non veg and sweet.
ਤੁਹਾਡੀਆਂ ਪੰਜ ਲੋਕੇਸ਼ਨ ਆ, ਤਿੰਨ ਬਰੈਂਪਟਨ ਦੇ ਵਿੱਚ ਆ ਤੇ ਇੱਕ ਇਹਨਾਂ ਦੀ ਨਾਇਗਰਾ ਤੇ ਇੱਕ ਇਹਨਾਂ ਦੀ ਕਿਚਨਰ ਆ।
ਆਪਾਂ ਨਾਇਗਰਾ ਵੀ ਜਾਵਾਂਗੇ।
ਮੈਂ ਤੁਹਾਨੂੰ ਸਾਰੇ ਥਾਵਾਂ ਤੇ ਖੜਾਂਗਾ।
ਹਾਂਜੀ ਮੰਮੀ ਜੀ।
ਵੇ ਕਿੱਥੇ ਆ, ਘਰ ਨਹੀਂ ਆਇਆ?
ਉਹ ਮੰਮੀ ਜੀ, ਤੁਹਾਡੇ ਚਾਚੇ ਦੇ ਤਾਏ ਦੇ ਫੁੱਫੜ ਦੇ ਆਂਟੀ ਦੇ ਗਵਾਂਢੀ ਤੇ ਉਹਦੇ ਦੇ ਜਵਾਈ ਦੇ ਮੁੰਡੇ ਆਏ ਆ, ਮੈਂ ਇਹਨਾਂ ਨੂੰ ਏਅਰਪੋਰਟ ਤੋਂ ਲੈ ਕੇ ਆਇਆ।
ਅੱਛਾ, ਉਹ ਦੋਵੇਂ ਫੋੜਾ ਤੇ ਫਿੰਸੀ?
ਆਹੋ, ਦੋਵੇਂ ਦੋਵੇਂ, ਹਾਂ। ਪਰੌਂਠੇ ਡਿਆ ਖਵਾਉਣ ਇਹਨਾਂ ਨੂੰ ਮੈਂ।
ਵੇ ਸਭ ਤੋਂ ਮਾੜੇ ਰਿਸ਼ਤੇਦਾਰ ਇਹ ਆ ਸਾਡੇ, ਜਿਨ੍ਹਾਂ ਨੇ ਮੈਨੂੰ ਕਦੀ ਪਰੌਂਠੇ ਨਹੀਂ ਖਵਾਏ, ਤੂੰ ਇਹਨਾਂ ਨੂੰ ਪਰੌਂਠੇ ਡਿਆ ਖਵਾਉਣ। ਵੇ ਕੰਜਰਾ, ਮਾਂ ਦੇ ਕਹਿਣੇ ਤੋਂ ਬਾਹਰ ਚੱਲਦਾ ਨਾ, ਲਿਆ ਹੋਰ ਮੇਰੇ ਸ਼ਰੀਕਾਂ ਨੂੰ ਬਹਾ ਬਹਾ ਕੇ ਏਅਰਪੋਰਟ ਤੋਂ। ਵੇ ਮੇਰੇ ਮੂੰਹ 'ਚ ਬੁਰਕੀਆਂ ਖੁੰਨ ਦਿੰਦੇ ਸੀ ਰੋਟੀ ਖਾਣ ਲੱਗਿਆਂ।
ਅੱਛਾ।
ਪਰ ਫਿਰ ਵੀ ਮੈਂ ਅੱਠ ਅੱਠ ਰੋਟੀਆਂ ਇਕੱਠੀਆਂ ਖਾ ਜਾਂਦੀ ਹੁੰਦੀ ਹਾਂ, ਪਰ ਘਰ ਦਾ ਕੰਮ ਮੇਰੇ ਕੋਲ ਬੜਾ ਕਰਾਉਂਦੇ ਸੀ। ਹੁਣ ਇਹਨਾਂ ਕੋਲ ਕੀ ਕਰਾਏਗਾ ਤੂੰ?
ਮੈਂ ਪਵਾਉਣਾ ਇਹਨਾਂ ਕੋਲ ਫਿਰ ਮੱਝਾਂ ਨੂੰ ਪੱਠੇ। ਇਹਨਾਂ ਦੇ ਖਾਧੇ ਪਰਾਠੇ ਮੈਂ ਹੱਡਾਂ 'ਚੋਂ ਕੱਢੂ, ਵੇਖੀਂ। ਤੂੰ ਟੈਨਸ਼ਨ ਨਾ ਲੈ ਮੰਮੀ। ਚੰਗਾ, ਆਪਾਂ ਘੁੰਮਣ ਫਿਰਨ ਬਾਅਦ 'ਚ ਜਾਵਾਂਗੇ, ਪਹਿਲੇ ਆਪਾਂ ਫਾਰਮ ਹਾਊਸ ਚੱਲਦੇ ਆਂ।
ਹਾਂਜੀ ਹਾਂਜੀ ਹਾਂਜੀ, ਚੱਲਦੇ ਆ।
ਹਫਤਾ ਉੱਥੇ ਆਪਾਂ ਕੰਮ ਕੁਮ ਕਰਦੇ ਆਂ, ਤੁਹਾਨੂੰ ਮੈਂ ਪਹਿਲੇ ਸਕਿੱਲ ਦਵਾਂ ਕੋਈ।
ਵੀਰੇ, ਆਂਦੇ ਕੰਮ ਕਰਨਾ ਪਊਗਾ।
ਮੈਂ ਕਹਿੰਦਾ ਵੀ ਤੁਹਾਨੂੰ ਗੋਹਾ ਸੁੱਟਣਾ ਸਿਖਾਉਣਾ ਮੈਂ।